ਦੇਖੋ, ਇਹ ਪੁਲ ਨਾ ਚੱਲਣ ਕਰਕੇ ਸ਼ਹਿਰ ਵਾਸੀ ਬਹੁਤ ਸਫਰ ਕਰ ਰਹੇ ਸੀਗੇ ਤੇ ਮੈਂ ਇਹ ਕਹੂੰਗੀ ਅੱਜ ਉਹ ਦਿਹਾੜਾ ਆ ਗਿਆ ਜਿਹੜਾ ਇੱਥੋਂ ਦੀ ਮਾਰਕੀਟ 'ਚ ਔਰ ਆਸ-ਪਾਸ ਦੇ ਲੋਕਾਂ 'ਚ ਇੱਥੇ ਸਾਰੇ ਸਫਰ ਕਰਦੇ ਸੀ। ਖੁਸ਼ੀ ਦਾ ਦਿਨ ਹੈ ਅੱਜ ਤੇ ਅੱਜ ਮੈਂ ਸਾਰਿਆਂ ਨੂੰ ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਮੇਰੇ ਵੀਰਾਂ ਦਾ ਜਿਹੜੇ ਇੱਥੇ ਮਾਰਕੀਟ ਵਾਲੇ ਆ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਹੜਾ ਉਹਨਾਂ ਨੇ ਇੰਨਾ ਸਬਰ ਰੱਖਿਆ, ਪਰ ਉਹਨਾਂ ਨੂੰ ਇੱਕ ਉਮੀਦ ਸੀ ਵੀ ਇਹ ਪੁਲ ਜ਼ਰੂਰ ਚੱਲੂਗਾ। ਜਦੋਂ ਅਸੀਂ ਆਏ, ਅਸੀਂ ਇਹ ਦੇਖਿਆ ਵੀ ਇਹ ਪੁਲ ਮਾਰਕੀਟ ਵਾਲੇ ਸਾਡੇ ਕੋਲ ਆ ਵੀ ਪੁਲ ਨਹੀਂ ਚੱਲ ਰਿਹਾ, ਕਿਉਂ ਇਹਦਾ ਕੰਮ ਬੰਦ ਪਿਆ। ਤਾਂ ਉੱਥੇ ਕੀ ਸਾਨੂੰ ਸਾਡੇ ਸਾਹਮਣੇ ਆਈ ਵੀ ਇੱਕ ਐਨਓਸੀ ਚਾਹੀਦੀ ਹੈ। ਇੱਥੇ ਕੁਝ ਹਡਲ ਸੀਗੇ, ਕੁਝ ਦਰਖਤ ਸੀਗੇ ਔਰ ਕੁਝ ਮੰਦਰ ਦਾ ਸੀਗਾ ਵਿੱਚ ਮੈਟਰ ਵੀ ਇਹ ਹਡਲ ਨੂੰ ਦੂਰ ਕਰਕੇ ਐਨਓਸੀ ਚਾਹੀਦੀ ਹੈ। ਤਾਂ ਅਸੀਂ ਸਾਡੇ ਸਾਰੇ ਸਟਾਫ ਨੂੰ ਲੈ ਕੇ, ਪੀਡਬਲਯੂਡੀ ਦੀ ਟੀਮ ਨੂੰ, ਐਸਡੀਐਮ ਸਾਹਿਬ ਨੂੰ ਲੈ ਕੇ ਇਹ ਹਡਲਸ ਦੂਰ ਕੀਤੀਆਂ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਇਹ ਕੰਮ ਫਾਸਟ ਚੱਲਦਾ ਰਿਹਾ। ਫਿਰ ਵੀ ਵਿੱਚ ਦੀ ਇਹ ਹੋ ਗਿਆ ਸੀ ਥੋੜੇ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਵੀ ਸ਼ਾਇਦ ਪੁਲ ਸ਼ੁਰੂ ਹੋ ਜੇ ਤਾਂ, ਪਰ ਜਦੋਂ ਸਾਰੀ ਟੀਮ ਨੇ ਕਿਹਾ ਕਿ ਇਹਦਾ ਹਾਲੇ ਥੋੜਾ ਜਿਹਾ ਕੰਮ ਬਾਕੀ ਹੈ, ਤਾਂ ਸਾਨੂੰ ਇਹੀ ਸੀ ਜਿੱਥੇ ਇੰਨਾ ਚਿਰ ਸਫ਼ਰ ਕੀਤਾ ਹੈ, ਮਹੀਨਾ ਹੋਰ ਸਹੀ ਪਰ ਕੰਮ ਪ੍ਰੋਪਰ ਢੰਗ ਨਾਲ ਹੋਵੇ, ਕੱਲ ਨੂੰ ਕਿਸੇ ਨੂੰ ਮੁਸ਼ਕਿਲ ਨਾ ਆਵੇ। ਤਾਂ ਅੱਜ ਉਹ ਕੰਮ ਪੂਰਾ ਹੋ ਕੇ ਪੁਲ ਖੁੱਲ ਰਿਹਾ।
ਕੱਲ ਜੋ ਐਪੀਸੋਡ ਹੋਇਆ ਮੈਮ, ਉਹਦੇ ਬਾਰੇ ਚ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹ ਕਹਿਣਾ ਚਾਹੂੰਗੀ ਕਿ ਕੋਈ ਵੀ ਕੰਮ ਹੈ, ਜੇ ਉਹਨਾਂ ਨੂੰ ਖੁਸ਼ੀ ਸੀ ਅੱਜ ਪੁਲ, ਜਦੋਂ ਅਸੀਂ ਫੇਸਬੁੱਕ ਤੇ ਪਾ ਦਿੰਦੇ ਆ ਨਾ, ਪਤਾ ਨਹੀਂ ਉਹਨਾਂ ਨੂੰ ਕੀ ਤਕਲੀਫ ਹੋ ਜਾਂਦੀ ਹੈ। ਪਹਿਲਾਂ ਵੀ ਜਿਹੜਾ ਆਪਣਾ ਉੱਪਰ ਉਹ ਪੁਲ ਸੀਗਾ ਦੂਸਰਾ, ਰਿਪੇਅਰ ਹੋਈ ਸੀ ਉਹਦੀ, ਮੈਂ ਉਦੋਂ USA ਗਈ ਹੋਈ ਸੀ ਔਰ PWD ਦੀ ਟੀਮ ਇਹ ਕਹਿ ਰਹੀ ਸੀ ਕਿ ਹਾਲੇ ਇਹ ਨਹੀਂ ਖੁੱਲ ਸਕਦਾ, ਥੋੜਾ ਬਹੁਤਾ ਕੰਮ ਰਹਿੰਦਾ ਹੈ। ਪਰ ਜਦੋਂ ਬਾਰਿਸ਼ ਹੋਈ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਦਿਨ ਰਾਤ ਕਰਕੇ ਇਹਨੂੰ ਪੂਰਾ ਕਰੋ, ਬਾਰਿਸ਼ ਕਰਕੇ ਅੰਡਰਪਾਸ ਭਰ ਗਏ ਤੇ ਦਿੱਕਤ ਆ ਰਹੀ ਹੈ। ਅਸੀਂ ਖੋਲਣਾ ਸੀ, ਇਹਨਾਂ ਨੇ ਜਾ ਕੇ ਉੱਥੇ ਬਹੁਤ ਧੱਕਾ ਕੀਤਾ, ਧੱਕਾ ਕਰਕੇ ਬੈਰੀਕੇਡ ਹਟਾਤੇ। ਜੇ ਉੱਥੇ ਕੋਈ ਮਿਸਹੈਪਨਿੰਗ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ? ਔਰ ਕੱਲ ਜਦੋਂ ਫੇਸਬੁੱਕ ਤੇ ਦੇਖ ਲਿਆ, ਸੋਸ਼ਲ ਮੀਡੀਆ ਤੇ ਦੇਖ ਲਿਆ ਵੀ ਪੁਲ ਦਾ ਉਦਘਾਟਨ ਹੋ ਰਿਹਾ ਹੈ, ਕੱਲ ਉਹ ਲੱਡੂ ਲੈ ਕੇ ਆ ਗਏ। ਮੈਨੂੰ ਸੁਣਨ 'ਚ ਇਹ ਵੀ ਆਇਆ ਸੀ ਕਰੇਨਾਂ ਵੀ ਲੈ ਕੇ ਆਏ ਨੇ। ਪਰ ਮੈਂ ਇਹ ਕਹਿੰਨੀ ਆ ਵੀ ਇਹ ਗੁੰਡਾਗਰਦੀ ਤੁਸੀਂ ਬਹੁਤ ਚਲਾ ਲਈ, ਤਾਂ ਹੀ ਰਾਜਪੁਰੇ ਨੇ ਤੁਹਾਨੂੰ ਤੀਜੇ ਨੰਬਰ ਤੇ ਲਿਆ ਕੇ ਸੁੱਟਿਆ। ਹੁਣ ਤੁਸੀਂ ਗੁੰਡਾਗਰਦੀ ਛੱਡ ਦਿਓ। ਜੇ ਤੁਹਾਨੂੰ ਖੁਸ਼ੀ ਸੀ ਅੱਜ ਆਉਂਦੇ, ਮੈਂ ਕਹਿੰਦੀ ਆਲ ਪਾਰਟੀਜ਼ ਦਾ welcome ਹੈ। ਇਹ ਜਨਤਾ ਦਾ ਕੰਮ ਹੈ, ਮੇਰਾ ਇਕੱਲੀ ਦਾ ਕੰਮ ਨਹੀਂ ਹੈ। ਆਲ ਪਾਰਟੀਜ਼ ਦੇ ਲੀਡਰ ਆਉਂਦੇ ਇੱਥੇ, ਆਪਾਂ ਮਿਲ ਕੇ ਲੋਕਾਂ ਨੂੰ ਲੱਡੂ ਵੰਡਦੇ, ਲੱਡੂ ਖੁਸ਼ੀਆਂ ਮਨਾਉਂਦੇ। ਪਰ ਜਿਹੜੀ ਗੁੰਡਾਗਰਦੀ ਤੇ ਧੱਕਾਸ਼ਾਹੀ, ਉਹ ਮੈਂ ਰਾਜਪੁਰੇ 'ਚ ਕਦੇ ਬਰਦਾਸ਼ਤ ਨਹੀਂ ਕਰੂੰਗੀ। ਮੈਂ ਇਹ ਕਹਿੰਨੀ ਆ ਰਾਜਪੁਰੇ ਨੇ ਇਹ 5 ਸਾਲ ਮੈਨੂੰ ਦਿੱਤੇ ਆ। ਤੁਸੀਂ ਜਿਹੜੀ ਗੁੰਡਾਗਰਦੀ ਕਰਨੀ ਸੀ ਬਹੁਤ ਕਰ ਲਈ, ਲੋਕਾਂ ਨੂੰ ਧਮਕਾਇਆ, ਡਰਾਇਆ, ਕੁੱਟਿਆ, ਲੁੱਟਿਆ, ਜੋ ਕਰਨਾ ਸੀ ਆਪਦਾ ਪੂਰਾ ਕਰ ਲਿਆ। ਇਹਨਾਂ ਦਾ ਤਾਂ ਕੱਲ ਉਹ ਹਾਲ ਸੀ, ਕਹਿੰਦੇ ਤੂੰ ਕੌਣ ਮੈਂ ਖਾਮਖਾ, ਵੀ ਤੂੰ ਐਵੇਂ ਹੀ ਆ ਕੇ ਇੱਥੇ, ਤੁਸੀਂ ਇੱਥੇ ਆ ਕੇ ਮਾਹੌਲ ਖਰਾਬ ਕਰ ਰਹੇ ਹੋ। ਤਾਂ ਮੈਂ ਧੰਨਵਾਦ ਕਰੂੰਗੀ ਸਾਡੇ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਬੜੀ ਅੱਛੀ ਤਰ੍ਹਾਂ ਉੱਥੇ ਸਾਰਾ ਕੰਮ ਸਾਰਾ ਸੁਲਟਿਆ ਇਹ ਮੈਟਰ। ਨਹੀਂ ਤਾਂ ਇਹਨਾਂ ਦਾ ਪੂਰਾ ਕੱਲ ਇਹ ਸੀਗਾ ਕਿ ਅਸੀਂ ਗੁੰਡਾਗਰਦੀ ਕਰਨੀ ਹੈ। ਗੁੰਡਾਗਰਦੀ ਰਾਜਪੁਰੇ 'ਚ ਨਹੀਂ ਬਰਦਾਸ਼ਤ ਹੋ।
ਮੈਡਮ ਜੀ, ਇਸੀ ਇਲਾਕੇ ਦੇ ਵਿੱਚ ਇੱਕ ਪੁਰਾਣਾ ਬੱਸ ਸਟੈਂਡ ਵੀ ਹੈ, ਉਹਦੇ ਬਾਰੇ ਵੀ ਸੋਚਿਆ ਕੁਝ?
ਬਿਲਕੁਲ ਜੀ, ਪੁਰਾਣਾ ਬੱਸ ਸਟੈਂਡ ਵੀ ਚੱਲੂਗਾ, ਸਾਰੀਆਂ ਰੌਣਕਾਂ ਇੱਥੇ ਵਾਪਸ ਆਉਣਗੀਆਂ। ਮੈਂ ਇਹ ਕਹਿੰਨੀ ਆ ਵੀ ਕੱਲ ਮੈਂ ਸੁਣ ਰਹੀ ਸੀ, ਮੈਂ ਜੀ ਇੰਨੇ ਪੈਸੇ ਲਿਆਇਆ, ਉਹ ਲਿਆਂਦਾ ਸਾਨੂੰ, ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਸਾਨੂੰ ਚੁਣਿਆ ਲੋਕਾਂ ਨੇ, ਸਾਨੂੰ ਜ਼ਿੰਮੇਵਾਰੀ ਦਿੱਤੀ ਹੈ। ਅੱਜ ਮੈਂ ਨਲਾਸ ਦਾ ਕੱਟ ਮਨਜ਼ੂਰ ਕਰਾਇਆ, ਮੈਂ ਕੋਈ ਅਹਿਸਾਨ ਨਹੀਂ ਕੀਤਾ। ਪਬਲਿਕ ਨੇ ਮੇਰੇ ਤੇ ਉਮੀਦ ਕਰਕੇ ਕੰਮ ਕਰਵਾਇਆ ਵੀ ਇਹ ਕੰਮ ਹੋਣਾ ਚਾਹੀਦਾ ਤਾਂ ਅਸੀਂ ਉਹ ਕੰਮ ਕਰਵਾਇਆ। ਜੇ ਤੁਸੀਂ ਇੱਕ ਕੰਮ ਕਰਕੇ ਅਹਿਸਾਨ ਕਰੀ ਜਾਓਗੇ ਲੋਕਾਂ ਤੇ, ਤਾਂ ਮੈਂ ਇਹ ਕਹੂੰਗੀ ਵੀ ਫਿੱਟੇ ਲਾਹਨਤ ਹੈ ਤੁਹਾਡੇ। ਬਿਲਕੁਲ ਜੀ, ਧਮੋਲੀ ਫਾਟਕਾਂ ਕੋਲੇ ਅੰਡਰਪਾਸ ਵੀ ਮਨਜ਼ੂਰ ਹੋ ਚੁੱਕਿਆ, ਉਹਦਾ ਟੈਂਡਰ ਲੱਗ ਰਿਹਾ, ਉਹ ਵੀ ਜਲਦੀ ਸ਼ੁਰੂ ਹੋ ਜੂ। ਦੇਖੋ, ਜਦੋਂ ਅਸੀਂ ਰਾਜਪੁਰੇ ਚ ਆਏ, ਸਾਨੂੰ ਸਭ ਤੋਂ ਪਹਿਲਾਂ ਲੋਕਾਂ ਨੇ ਕਿਹਾ ਜੀ ਬੱਸ ਸਟੈਂਡ ਜ਼ਰੂਰੀ ਹੈ। ਇਹਨਾਂ ਨੇ ਤਾਂ ਬੱਸ ਸਟੈਂਡ ਖੰਡਰ ਬਣਾ ਰੱਖਿਆ ਸੀ। ਇਹਨਾਂ ਨੂੰ ਇਹ ਸੀ ਵੀ ਉਹ ਜਗ੍ਹਾ ਅਸੀਂ ਵੇਚ ਦਾਂਗੇ, ਇਹਨੂੰ ਅਨਸੇਫ ਡਿਕਲੇਅਰ ਕਰਵਾ ਕੇ ਵੇਚ ਦਾਂਗੇ, ਪਰ ਉਹ ਬੱਸ ਸਟੈਂਡ ਅੱਜ ਪੂਰੇ ਰਾਜਪੁਰਾ ਦੀ ਕਿਰਪਾ ਨਾਲ, ਰਾਜਪੁਰਾ ਦੇ ਲੋਕਾਂ ਦੀ ਮਿਹਨਤ ਨਾਲ ਬੱਸ ਸਟੈਂਡ ਚੱਲ ਰਿਹਾ। ਉਸ ਤੋਂ ਬਾਅਦ ਸੰਦੀਪ ਜੀ ਕਈ ਵਾਰ ਕਰਦੇ, ਇਹਨਾਂ ਨੇ ਕੀਤਾ ਸੀ ਕਵਰੇਜ ਵੀ ਜਿਹੜੀਆਂ ਹਸਪੀਟਲ ਤੇ ਐਸਡੀਐਮ ਆਫਿਸ ਦੀ ਪਰਚੀ ਸੀ, ਉਹਦੇ ਨਾਲ ਲੋਕ ਬੜੇ ਪਰੇਸ਼ਾਨ ਸੀ। ਅਸੀਂ ਉਹ ਪਰਚੀ ਬੰਦ ਕਰਾਈ। ਪੂਰੇ ਪੰਜਾਬ 'ਚ ਕੱਲਾ ਰਾਜਪੁਰਾ ਹਲਕਾ ਹੈ ਜਿੱਥੇ ਪਰਚੀ ਨਹੀਂ ਲੱਗਦੀ, ਪੂਰੇ ਪੰਜਾਬ 'ਚ ਪਰਚੀ ਲੱਗ ਰਹੀ ਹੈ, ਪਰ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ। ਉਸ ਤੋਂ ਇਲਾਵਾ ਹੁਣ ਪਾਣੀ ਦਾ ਪ੍ਰੋਜੈਕਟ ਸ਼ੁਰੂ ਹੋ ਰਿਹਾ, ਜਿਹੜਾ ਪੁਰਾਣੇ ਰਾਜਪੁਰੇ ਦਾ, ਇੱਥੇ ਫੁਵਾਰਾ ਚੌਂਕ ਤੋਂ ਲੈ ਕੇ ਗਗਨ ਚੌਂਕ ਤੱਕ ਸਾਰੇ ਪਾਣੀ ਦੀ ਪਾਈਪ ਚੇਂਜ ਹੋ ਜੂ। ਉਹ ਕਲੋਨੀਆਂ ਜਿਨ੍ਹਾਂ 'ਚ ਕਦੇ ਇੱਟ ਨਹੀਂ ਲੱਗੀ ਸੀ, ਅੱਜ ਉਹ ਕਲੋਨੀਆਂ 'ਚ ਤੁਸੀਂ ਜਾ ਕੇ ਦੇਖੋ, ਉਹ ਸੜਕਾਂ ਕਿੰਨੀਆਂ ਸੋਹਣੀਆਂ ਬਣ ਗਈਆਂ ਨੇ। ESI hospital ਦਾ ਕੰਮ ਸ਼ੁਰੂ ਹੋ ਰਿਹਾ ਹੈ। ਮਤਲਬ ਅਸੀਂ ਉਹ ਜਿਹੇ ਕੰਮ ਕਰ ਰਹੇ ਹਾਂ ਜਿਹਦੇ ਨਾਲ ਜਨਤਾ ਨੂੰ ਫਾਇਦਾ ਹੋਵੇ। ਕੱਲਾ ਇਹ ਨਹੀਂ ਵੀ ਚਾਰ ਸੜਕਾਂ ਬਣਾ ਕੇ ਅਸੀਂ ਕਹੀਏ ਜੀ ਅਸੀਂ ਤਾਂ 1000 ਕਰੋੜ ਰੁਪਈਆ ਲਾਤਾ। ਜਿਹੜਾ ਲੋਕਾਂ ਨੂੰ ਜੇ ਕੋਈ ਪੈਸਾ ਲੱਗਿਆ ਤਾਂ ਲੋਕਾਂ ਦਾ ਪੈਸਾ ਲੋਕਾਂ ਨੂੰ ਦਿਖੇ। ਮੈਂ ਕਹਿੰਦੀ ਸਾਨੂੰ ਤਾਂ।